20 ਲੱਖ ਲਾ ਕੇ ਕੀਤਾ ਸੀ ਵਿਆਹ ਦਾ ਪ੍ਰਬੰਧ, ਪਰ ਰੱਬ ਨੇ ਕੀਤਾ ਕਹਿਰ, 20 ਲੱਖ ਹੋਇਆ ਪਾਣੀ ਪਾਣੀ। ਦੋਸਤੋ, ਅਕਸਰ ਹੀ ਅੱਜ ਕੱਲ੍ਹ ਕੁਝ ਲੋਕਾਂ ਵੱਲੋਂ ਵਿਆਹਾਂ ਤੇ ਬਹੁਤ ਹੀ ਪੈਸਾ ਲਾਇਆ ਜਾਂਦਾ ਏ, ਪਰ ਹੁਣ ਇੱਕ ਮਹਿੰਗੇ ਵਿਆਹ ਵਿੱਚ ਦਿਖਿਆ ਕੁਦਰਤ ਦਾ ਕਹਿਰ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਪੈਲਸ ਦੇ ਅੰਦਰ ਖੜੇ ਦਿਖਾਈ ਦੇ ਰਹੇ ਨੇ ਅਤੇ ਬਾਹਰ ਮੀਂਹ ਪੈ ਰਿਹਾ ਏ, ਜਿਸ ਦੀ ਕਿ ਲੋਕਾਂ ਵੱਲੋਂ ਵੀਡੀਓ ਵੀ ਬਣਾਈ ਜਾ ਰਹੀ ਏ। ਦਰਅਸਲ ਇਸ ਵਿਆਹ ਵਿੱਚ ਕੁੜੀ ਵਾਲਿਆਂ ਵੱਲੋਂ ਪੂਰਾ 20 ਲੱਖ ਲਗਾਇਆ ਗਿਆ ਸੀ। ਪੈਲਸ ਦੇ ਬਾਹਰ ਹੀ ਗਰਾਊਂਡ ਵਿੱਚ ਸਟੇਜ ਲਗਾਈ ਗਈ ਸੀ ਅਤੇ ਸਾਰਾ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਸੀ। ਸ਼ਾਇਦ ਹੀ ਕੋਈ ਅਜਿਹੀ ਖਾਣ ਪੀਣ ਵਾਲੀ ਸਟਾਲ ਹੋਵੇ ਜੋ ਇਸ ਵਿਆਹ ਵਿੱਚ ਨਹੀਂ ਲੱਗੀ ਸੀ। ਪਰ ਜਿਵੇਂ ਹੀ ਵਿਆਹ ਦੇ ਸ਼ਗਨ ਸ਼ੁਰੂ ਹੋਏ ਤਾਂ ਇੱਕੋ ਦਮ ਤੇਜ਼ ਹਵਾ ਚੱਲੀ ਅਤੇ ਮੀਂਹ ਆ ਗਿਆ। ਮੀਂਹ ਵੀ ਇੰਨਾ ਤੇਜ਼ ਆਇਆ ਕਿ ਸਾਰਿਆਂ ਨੂੰ ਹੀ ਭੱਜ ਕੇ ਪੈਲਸ ਦੇ ਅੰਦਰ ਆਉਣਾ ਪਿਆ ਅਤੇ ਵੇਟਰਾਂ ਨੂੰ ਵੀ ਸਟਾਲਾਂ ਉੱਪਰੋਂ ਕੁਝ ਵੀ ਚੱਕਣ ਦਾ ਟਾਈਮ ਹੀ ਨਹੀਂ ਲੱਗਿਆ, ਜਿਸ ਕਾਰਨ ਸਾਰਾ ਹੀ ਖਾਣ ਵਾਲਾ ਸਮਾਨ ਮੀਂਹ ਵਿੱਚ ਖਰਾਬ ਹੋ ਗਿਆ ਅਤੇ ਸਟੇਜ ਤੇ ਪੈਲਸ ਦੀ ਸਜਾਵਟ ਤੇ ਵੀ ਰੱਬ ਨੇ ਪਾਣੀ ਫੇਰ ਦਿੱਤਾ। ਪਰ ਜੇਕਰ ਅੱਜ ਕੱਲ੍ਹ ਦੇ ਲੋਕ ਕੁਦਰਤ ਦੇ ਉਲਟ ਚੱਲ ਸਕਦੇ ਨੇ ਤਾਂ ਕੁਦਰਤ ਲੋਕਾਂ ਦੇ ਉਲਟ ਕਿਉਂ ਨਹੀਂ ਚੱਲ ਸਕਦੀ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।